ਡਿਵਾਈਨ ਏਂਜਲਸ ਵੈਲਫੇਅਰ ਸੁਸਾਇਟੀ ਫਗਵਾੜਾ ਵੱਲੋਂ ਕਲੱਬ ਪ੍ਰਧਾਨ ਨਵਿਤਾ ਛਾਬੜਾ ਦੀ ਅਗਵਾਈ ਹੇਠ ਸੰਸਥਾ ਦੀ ਤੀਸਰੀ ਵਰ੍ਹੇਗੰਢ ਦੇ ਉਪਲਕਸ਼ ਵਿੱਚ ਸੰਕੀਰਤਨ ਸਮਾਗਮ ਪੰਜ ਮੰਦਰੀ ਮੇਲੀ ਗੇਟ ਫਗਵਾੜਾ ਦੀ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਸਥਾਨਕ ਪੰਜ ਮੰਦਰੀ ਮੰਦਰ ਮੇਲੀ ਗੇਟ ਫਗਵਾੜਾ ਵਿਖੇ ਬੜੀ ਹੀ ਧੂਮਧਾਮ ਨਾਲ ਕਰਵਾਇਆ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਪ੍ਰਸਿੱਧ ਸਮਾਜ ਸੇਵਕਾ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਅਤੇ ਹਲਕਾ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਦੀ ਧਰਮ ਪਤਨੀ ਸ਼੍ਰੀਮਤੀ ਸਰਬਜੀਤ ਕੌਰ ਧਾਲੀਵਾਲ ਹਾਜ਼ਰ ਹੋਏ। ਸਮਾਗਮ ਦੌਰਾਨ ਜਿੱਥੇ ਪ੍ਰਸਿੱਧ ਭਜਨ ਮੰਡਲੀਆਂ ਵੱਲੋਂ ਸ਼੍ਰੀ ਰਾਧਾ ਤੇ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੀ ਮਹਿਮਾ ਦਾ ਗੁਣਗਾਨ ਕੀਤਾ ਗਿਆ, ਉੱਥੇ ਹੀ ਸਮਾਗਮ ਦੌਰਾਨ ਵੱਡੀ ਗਿਣਤੀ ਵਿੱਚ ਪਹੁੰਚੇ ਸ਼ਰਧਾਲੂਆਂ ਨੇ ਭਜਨਾਂ ਤੇ ਨੱਚ ਟੱਪ ਕੇ ਆਪਣੀ ਖੁਸ਼ੀ ਦਾ ਇਜ਼ਹਾਰ ਵੀ ਕੀਤਾ। ਜਦਕਿ ਕਲੱਬ ਵੱਲੋਂ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼, ਸ਼੍ਰੀਮਤੀ ਸਰਬਜੀਤ ਕੌਰ ਧਾਲੀਵਾਲ ਤੋਂ ਇਲਾਵਾ ਸਮੂਹ ਕਲੱਬ ਮੈਂਬਰਾਂ ਤੇ ਸਹਿਯੋਗੀਆਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਆਪਣੇ ਸੰਬੋਧਨ ਵਿੱਚ ਵੱਖ-ਵੱਖ ਬੁਲਾਰਿਆਂ ਨੇ ਸਮੂਹ ਸ਼ਰਧਾਲੂਆਂ ਨੂੰ ਸਮਾਗਮ ਦੀਆਂ ਹਾਰਦਿਕ ਵਧਾਈਆਂ ਦਿੱਤੀਆਂ। ਵੱਡੀ ਗਿਣਤੀ ਵਿੱਚ ਸ਼ਰਧਾਲੂਆਂ ਨੇ ਮੰਦਰ ਵਿਖੇ ਪਹੁੰਚ ਕੇ ਮੱਥਾ ਟੇਕਿਆ ਤੇ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਸ਼ਰਧਾਲੂਆਂ ਵਿੱਚ ਭੰਡਾਰਾ ਅਟੁੱਟ ਵਰਤਾਇਆ ਗਿਆ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਅਸੀਂ ਸਾਡੇ ਮੰਦਿਰ ਦੇ ਵਿੱਚ ਛੱਤੀਵਾਂ ਵਾਰਸ਼ਿਕ ਸੰਮੇਲਨ, ਉਹਦੇ ਉਸ ਦਾ ਉਤਸਵ ਦੇ ਵਿੱਚ ਭਜਨ ਸੰਧਿਆ ਦਾ ਆਯੋਜਨ ਰੋਜ਼ ਦੀ ਤਰ੍ਹਾਂ ਕੀਤਾ ਜਾ ਰਿਹਾ ਹੈ, ਜਿਹੜੀਆਂ ਕਿ ਇੱਕੀ ਤਰੀਕ ਤੋਂ ਸ਼ੁਰੂ ਹੋ ਕੇ ਅੱਠ ਤਰੀਕ ਤੱਕ, ਅੱਠ ਤਰੀਕ ਦੁਪਹਿਰ ਤੱਕ ਸਮਾਪਤ ਹੋਣਗੀਆਂ। ਇਸ ਦੇ ਵਿੱਚ ਸਾਨੂੰ ਲੋਕਾਂ ਦਾ ਪਿਆਰ ਸਾਰਿਆਂ ਦਾ ਬਹੁਤ ਭਰਪੂਰ ਮਿਲ ਰਿਹਾ ਹੈ, ਜਿਹਦੇ ਨਾਲ ਇਸ ਪ੍ਰੋਗਰਾਮ ਦੇ ਵਿੱਚ ਦਿਨ ਰੋਜ਼ ਤੋਂ ਹੀ ਸੰਖਿਆ ਦਾ ਵੀ, ਰੋਜ਼ ਦੇ ਭਗਤਾਂ ਦਾ ਆਉਣ ਦਾ ਵੀ ਥੋੜ੍ਹਾ ਜਿਹਾ ਵਾਧਾ ਹੋ ਰਿਹਾ ਹੈ। ਇਹ ਸਿਰਫ ਲੋਕਾਂ ਦਾ ਪਿਆਰ ਹੈ। ਇਹ ਜਿਹੜਾ ਵੀ ਫੰਕਸ਼ਨ ਹੈ, ਨਾ ਪੰਜ ਮੰਦਰੀ ਕਮੇਟੀ ਦਾ ਹੈ, ਨਾ ਸਨਾਤਨ ਧਰਮ ਸੰਕੀਰਤਨ ਮੰਡਲ ਦਾ ਹੈ, ਇਹ ਸਾਰੇ ਸਾਡੇ ਭਰਾਵਾਂ ਦਾ, ਭੈਣਾਂ ਦਾ, ਸਾਡੀ ਸੰਗਤ ਦਾ, ਸਾਰਿਆਂ ਦਾ ਰਲ ਕੇ ਹੈ। ਇਸ ਕਰਕੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿਹੜਾ ਕਿ ਲੰਬਾ ਪ੍ਰੋਗਰਾਮ ਹੁੰਦੇ ਹੋਏ ਵੀ ਸਾਨੂੰ ਭਰਪੂਰ ਸਾਥ ਦੇ ਰਹੇ ਆ। ਇਸ ਕਰਕੇ ਜਿਹੜੇ ਸਾਡੇ ਨਾਲ ਚੱਲ ਕੇ ਲੋਕ ਆ ਰਹੇ ਆ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੇ ਇਸੇ ਤਰ੍ਹਾਂ ਹੀ ਸਾਡਾ ਮੰਦਰ ਆਪਣਾ ਧਰਮ ਦੇ ਕੰਮ ਵੀ ਕਰਦਾ ਹੈ, ਨਾਲ ਨਾਲ ਸਮਾਜ ਦੇ ਕੰਮ ਵੀ ਅਸੀਂ ਕਰਦੇ ਹਾਂ। ਕਿਤੇ ਦੇਸ਼ ਨੂੰ ਲੋੜ ਹੋਵੇ, ਸਭ ਤੋਂ ਪਹਿਲਾਂ ਦੇਸ਼, ਉਸ ਤੋਂ ਬਾਅਦ ਸਮਾਜ, ਫਿਰ ਧਰਮ। ਅਸੀਂ ਇਸ ਪਾਲਿਸੀ 'ਤੇ ਹੀ ਚੱਲਦੇ ਹਾਂ। ਲੋਕਾਂ ਦਾ ਬਹੁਤ ਬਹੁਤ ਮਿਹਰਬਾਨੀ।
ਮੈਂ ਮਿਸਿਸ ਮੀਨੂ ਪੱਬੀ ਫਰੋਮ ਡਿਵਾਈਨ ਏਂਜਲਸ। ਸਾਡੇ ਸਾ- ਅ, ਸਾਡੇ ਕਲੱਬ ਦੀ ਤੀਸਰੀ ਐਨੀਵਰਸਰੀ ਦੀ ਖੁਸ਼ੀ ਵਿੱਚ ਜਿਵੇਂ ਕਿ ਅਸੀਂ ਅੱਜ ਸਮਾਗਮ ਕਰਵਾਇਆ ਹੈ, ਸੰਕੀਰਤਨ ਮੰਡਲ ਕਰਵਾਇਆ ਹੈ। ਵੈਸੇ ਤਾਂ ਸਾਰਾ ਸ਼ਹਿਰ ਜਾਣਦਾ ਹੀ ਹੈ ਕਿ ਸਾਡੇ ਕਲੱਬ ਵੱਲੋਂ ਅਨੇਕਾਂ ਕਾਰਜ ਕੀਤੇ ਜਾਂਦੇ ਨੇ, ਜਿਸ ਦੇ ਨਾਲ ਸਮਾਜ ਭਲਾਈ ਹੁੰਦੀ ਹੈ, ਪਰ ਇਸ ਦੇ ਨਾਲ ਨਾਲ ਅਸੀਂ ਧਾਰਮਿਕ ਕੰਮਾਂ ਦੇ ਵਿੱਚ ਵੀ ਅੱਗੇ ਹੀ ਰਹਿੰਦੇ ਹਾਂ। ਇਸੇ ਕਰਕੇ ਉਸ ਉਪਲਕਸ਼ ਦੇ ਵਿੱਚ, ਤੀਸਰੀ ਐਨੀਵਰਸਰੀ ਦੇ ਉਪਲਕਸ਼ ਵਿੱਚ ਅਸੀਂ ਅੱਜ ਸੰਕੀਰਤਨ ਕਰਵਾਇਆ ਹੈ, ਜਿੱਥੇ ਕਿ ਸਾਰੇ ਲੋਕਾਂ ਨੇ ਨੱਚ ਝੂਮ ਕੇ ਭਜਨਾਂ ਦਾ ਆਨੰਦ ਲਿਆ ਅਤੇ ਸਖੀਆਂ ਦੀ ਤਰ੍ਹਾਂ ਰਾਸ ਰੀਸ- ਰਾਸ ਰਸਾਈ। ਅ, ਅਸੀਂ ਸਾਰੇ ਇਸ ਸਮਾਗਮ ਦੇ ਵਿੱਚ ਤੁਹਾਨੂੰ ਸਭ ਨੂੰ ਵਧਾਈ ਦਿੰਦੇ ਹਾਂ।